ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ ਇੱਕ ਵਚਨ ਦੇ ਦੁਆਰਾ। ਅੱਜ ਮੈਂ ਸਵੇਰੇ ਲੇਵੀਆਂ ਦੀ ਪੁਸਤਕ ਪੜ੍ਹ ਰਿਹਾ ਸੀਗਾ ਤੇ ਉਹਦੇ ਵਿੱਚ ਬਹੁਤ ਅੱਛੀ ਗੱਲ ਲਿਖੀ ਸੀਗੀ। ਤਾਂ ਮੈਂ ਗੱਲ ਕਰਨਾ ਚਾਹੂੰਗਾ ਤੁਹਾਡੇ ਨਾਲ ਕਿ ਜਿਹੜਾ ਤੁਹਾਡਾ ਲਿਆਂਦਾ ਹੋਇਆ ਤੇਲ ਹੈ, ਉਹੀ ਦੀਵੇ ਨੂੰ ਜਗਾ ਕੇ ਰੱਖਦਾ ਹੈ। ਤੇ ਤੁਸੀਂ ਕਹੋਗੇ ਕਿ ਇਹਦਾ ਕੀ ਅਰਥ ਹੈ? ਯਦੀ ਤੁਸੀਂ ਜਿਹੜਾ ਲੇਵੀਆਂ ਦੀ ਕਿਤਾਬ ਉਹਦਾ 24 ਅਧਿਆਇ ਪੜ੍ਹੋਗੇ, ਉਹਦੀ ਪਹਿਲੀ 4 ਆਇਤਾਂ ਜਦ ਤੁਸੀਂ ਪੜ੍ਹਦੇ ਆ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਪਰਮੇਸ਼ਰ ਨੇ ਹਾਰੂਨ ਨੂੰ ਕਿਹਾ ਸੀਗਾ ਕਿ ਤੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਤੰਬੂ ਦੇ ਵਿੱਚ ਜਿਹੜਾ ਦੀਵਾ ਹੈ ਉਹ ਹਮੇਸ਼ਾ ਜਲਦਾ ਰਹੇ। ਪਰ ਉਹਨੇ ਜਿਹੜਾ ਉਸ ਦੀਵੇ ਦੇ ਲਈ ਤੇਲ ਸੀਗਾ, ਉਹਨੂੰ ਲਿਆਉਣ ਦੀ ਜ਼ਿੰਮੇਵਾਰੀ ਜਿਹੜੀ ਸੀਗੀ ਉਹ ਇਜ਼ਰਾਈਲੀਆਂ ਨੂੰ ਦਿੱਤੀ ਸੀਗੀ ਕਿ ਤੁਸੀਂ ਉਸ ਤੇਲ ਨੂੰ ਲੈ ਕੇ ਪਰਮੇਸ਼ਰ ਦੇ ਭਵਨ ਦੇ ਵਿੱਚ ਆਉਣਾ ਹੈ। ਤੇ ਉਹ ਜਿਹੜਾ ਦੀਵਾ ਹੈ ਉਹਦਾ ਅਰਥ ਹੈ ਕਿ ਜਿਹੜਾ ਪਰਮੇਸ਼ਰ ਦੀ ਹਜ਼ੂਰੀ ਤੇ ਪਰਮੇਸ਼ਰ ਦੇ ਵਚਨਾਂ ਦੀ ਸੱਚਾਈ। ਤੇ ਹਾਰੂਨ ਦੀ ਜ਼ਿੰਮੇਵਾਰੀ ਸੀਗੀ ਕਿ ਉਹ ਦੀਵਾ ਦਿਨ ਤੇ ਰਾਤ ਜਲਦਾ ਰਹੇ, ਕਿਉਂਕਿ ਉਹ ਯਾਜਕ ਸੀਗਾ। ਪਰ ਧਿਆਨ ਦਿਓ ਕਿ ਹਾਰੂਨ ਯਦੀ ਉਹਦੇ ਕੋਲ ਤੇਲ ਨਹੀਂ ਹੁੰਦਾ ਤਾਂ ਉਹ ਇਹ ਕੰਮ ਨਹੀਂ ਕਰ ਸਕਦਾ ਸੀ, ਕਿਉਂਕਿ ਉਹ ਦੀਵਾ ਜਲਾਏ ਰੱਖਣ ਦੇ ਲਈ ਉਹਨੂੰ ਉਹ ਤੇਲ ਦੀ ਜ਼ਰੂਰਤ ਸੀਗੀ। ਤੇ ਹਾਰੂਨ ਦੇ ਵਾਂਗ ਹੀ ਅੱਜ ਦੇ ਵੀ ਦੇਖੋ, ਅੱਜ ਜੋ ਪਾਸਬਾਨ ਹੈ, ਕੋਈ ਲੀਡਰ ਹੈ, ਜੋ ਵੀ ਕਲੀਸਿਆ ਦੇ ਵਿੱਚ ਹੈ, ਜੋ ਕੋਈ ਲੀਡਰ ਕਿਤੇ ਵੀ ਜਗ੍ਹਾ ਤੇ ਹੈ, ਦੇਖੋ ਉਹ ਉਦੋਂ ਤੱਕ ਪਰਮੇਸ਼ਰ ਦੇ ਵਚਨ ਨੂੰ ਖੋਲ੍ਹ ਕੇ ਪੂਰੀ ਤਰ੍ਹਾਂ ਨਹੀਂ ਆਪਣਾ ਕੰਮ ਕਰ ਸਕਦਾ ਜਦ ਤੱਕ ਜਿਹੜਾ ਮੰਡਲੀ ਹੈ ਤੇਲ ਨਾ ਲੈ ਕੇ ਆਵੇ। ਉਹ ਤੇਲ ਕੀ ਹੈ? ਉਹ ਹੈ ਮੰਡਲੀ ਦੀਆਂ ਪ੍ਰਾਰਥਨਾਵਾਂ, ਮੰਡਲੀ ਦੇ ਵਿੱਚ ਭੁੱਖ, ਕਿ ਕੀ ਉਹਨਾਂ ਦੇ ਵਿੱਚ ਭੁੱਖ ਹੈ ਪਰਮੇਸ਼ਰ ਦੇ ਵਚਨ ਨੂੰ ਜਾਣਨ ਦੀ, ਪਰਮੇਸ਼ਰ ਦੇ ਵਚਨ ਨੂੰ ਖਾਣ ਦੀ। ਕਿਉਂਕਿ ਦੇਖੀਏ ਕਿ ਤੇਲ ਲਿਆਉਣ ਦੀ ਜ਼ਿੰਮੇਵਾਰੀ ਮੰਡਲੀ ਦੀ ਸੀਗੀ, ਸੋ ਭੁੱਖ ਲੈ ਕੇ ਜਾਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੰਡਲੀ ਦੀ ਹੈ। ਆਪਣੇ ਪਾਸਬਾਨ ਲਈ ਪ੍ਰਾਰਥਨਾ ਕਰਨ ਦੀ ਜ਼ਿੰਮੇਵਾਰੀ ਉਹ ਮੰਡਲੀ ਦੀ ਹੈ, ਤਾਂ ਹੀ ਪਾਸਬਾਨ ਆਪਣਾ ਕੰਮ ਚੰਗੀ ਤਰ੍ਹਾਂ ਕਰ ਪਾਏਗਾ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕਲੀਸਿਆ ਜਾਂਦੇ ਹੋ ਤਾਂ ਖਾਲੀ ਨਾ ਜਾਓ, ਭਰ ਕੇ ਜਾਓ। ਸ਼ਨੀਵਾਰ ਨੂੰ ਦੁਆ ਕਰਕੇ ਜਾਓ ਕਿ ਪਰਮੇਸ਼ਰ ਕੱਲ੍ਹ ਜਿਹੜਾ ਤੇਰਾ ਦਾਸ ਜਿਹੜਾ ਵਚਨ ਸੁਣਾਏ ਉਹ ਮੇਰੀ ਜ਼ਿੰਦਗੀ ਨੂੰ ਬਦਲੇ, ਮੈਨੂੰ ਕੁਝ ਸਮਝ ਆਏ, ਮੇਰੀ ਬੁੱਧੀ ਖੁੱਲ੍ਹੇ, ਜਾਂ ਮੇਰੀ ਜ਼ਿੰਦਗੀ ਦੀ ਜੋ ਵੀ ਇਸ ਵੇਲੇ ਨੀਡ ਹੈ, ਜ਼ਰੂਰਤ ਹੈ, ਉਹਦੇ ਅਨੁਸਾਰ ਪ੍ਰਭੂ ਤਾਂ ਆਪਣੇ ਦਾਸ ਦੇ ਮੂੰਹ ਚੋਂ ਮੇਰੇ ਲਈ ਗੱਲ ਕਰ ਸਕੇ। ਉਹ ਪਰਮੇਸ਼ਰ ਉਦੋਂ ਹੀ ਕਰੇਗਾ ਜਦ ਤੁਸੀਂ ਭੁੱਖ ਲੈ ਕੇ ਜਾਓਗੇ, ਜਦ ਤੁਸੀਂ ਤੇਲ ਲੈ ਕੇ ਜਾਓਗੇ ਆਪਣਾ। ਕਿਉਂਕਿ ਯਾਜਕ ਦੀ ਜ਼ਿੰਮੇਵਾਰੀ, ਪਾਸਬਾਨ ਦੀ ਜ਼ਿੰਮੇਵਾਰੀ ਤਾਂ ਉਸ ਤੇਲ ਦੇ ਨਾਲ ਉਸ ਦੀਵੇ ਨੂੰ ਜਗਾ ਕੇ ਰੱਖਣ ਦੀ ਹੈ, ਪਰ ਉਹ ਦੀਵੇ ਨੂੰ ਜਗਾ ਰੱਖਣ ਲਈ ਜਿਹੜਾ ਤੇਲ ਚਾਹੀਦਾ ਹੈ ਉਹਦੀ ਜ਼ਿੰਮੇਵਾਰੀ ਯਾਜਕ ਦੀ ਨਹੀਂ ਹੈ। ਉਹਦੀ ਜ਼ਿੰਮੇਵਾਰੀ ਪਰਮੇਸ਼ਰ ਨੇ ਮੰਡਲੀ 'ਤੇ ਪਾਈ ਸੀ ਕਿ ਮੰਡਲੀ ਤੇਲ ਲੈ ਕੇ ਆਵੇ, ਮੰਡਲੀ ਭੁੱਖ ਲੈ ਕੇ ਆਵੇ, ਕਲੀਸਿਆ ਦੇ ਲੋਕ ਭੁੱਖ ਲੈ ਕੇ ਆਉਣ, ਪ੍ਰਾਰਥਨਾ ਦੇ ਨਾਲ ਆਉਣ, ਤਾਂ ਕਿ ਯਾਜਕ ਜਿਹੜਾ ਪਾਸਬਾਨ ਹੈ ਉਹ ਆਪਣਾ ਕੰਮ ਕਰ ਸਕੇ। ਆਮੀਨ। ਤਾਂ ਸਾਰਿਆਂ ਨੂੰ ਮੈਂ ਵਿਸ਼ਵਾਸ ਕਰਦਾ ਕੁਛ ਨਾ ਕੁਛ ਮਿਲਿਆ ਹੋਵੇਗਾ। ਸੋ ਖਾਲੀ ਨਹੀਂ ਜਾਣਾ, ਜਦੋਂ ਕਲੀਸਿਆ ਜਾਓ ਭਰ ਕੇ ਜਾਓ, ਆਪਣੇ ਪਾਸਬਾਨ ਲਈ ਦੁਆ ਕਰਕੇ ਜਾਓ। God bless you.